ਪੀਰ ਬਾਬਾ ਕਰੀਰ ਸ਼ਾਹ ਦਰਬਾਰ ਮਾੜੀ ਉਦੋਕੇ ਵਿਖੇ ਹਰ ਸਾਲ ਦੀ ਤਰ੍ਹਾਂ ਮੁੱਖ ਸੇਵਾਦਾਰ ਬਾਬਾ ਪ੍ਰੇਮ ਸਿੰਘ ਜੀ ਦੀ ਯੋਗ ਅਗਵਾਈ ਹੇਠ ਸਮੂਹ ਨਗਰ ਨਿਵਾਸੀਆਂ ਅਤੇ ਬਹੀਕਾ ਵਾਲਿਆਂ ਸੰਗਤਾਂ ਦੇ ਸਹਿਯੋਗ ਸਦਕਾ ਬੜੀ ਹੀ ਧੂਮ-ਧਾਮ ਨਾਲ ਮੇਲਾ ਮਨਾਇਆ ਗਿਆ ਹੈ। ਮੇਲੇ ਦੀ ਸ਼ੁਰੂਆਤ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਪੀਰ ਦੀ ਮਜ਼ਾਰ ਤੇ ਚਾਦਰ ਚੜ੍ਹਾ ਕੇ ਕੀਤੀ ਗਈ। ਇਸ ਮੌਕੇ ਜਿੱਥੇ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ ਗਏ, ਉੱਥੇ ਹੀ ਪਹੁੰਚੇ ਪ੍ਰਸਿੱਧ ਚਿਸ਼ਤੀ ਕਵਾਲ ਬੀਬਾ ਅਨੀਤਾ ਰਾਣੀ ਅਤੇ ਗੀਤਾ ਰਾਣੀ ਵੱਲੋਂ ਵੱਖ-ਵੱਖ ਭਜਨਾਂ ਰਾਹੀਂ ਪੀਰ ਦਾ ਗੁਣਗਾਨ ਵੀ ਕੀਤਾ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦਰਬਾਰ ਦੇ ਮੁੱਖ ਸੇਵਾਦਾਰ ਪ੍ਰੇਮ ਸਿੰਘ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ ਅਤੇ ਦਾਲ ਫੁਲਕੇ ਅਤੇ ਹੋਰ ਪਕਵਾਨਾਂ ਦੇ ਲੰਗਰ ਵੀ ਲਗਾਏ ਗਏ। ਤਰਨਤਾਰਨ ਤੋਂ ਦਲਵੀਰ ਉਦੋਕੇ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਹਾਂਜੀ ਵੀਰ ਜੀ, ਅੱਜ ਪਿੰਡ ਮਾੜੀ ਉਦੋਕੇ ਵਿਖੇ ਇੱਕ ਮੇਲਾ ਮਨਾਇਆ ਜਾ ਰਿਹਾ, ਕਾਹਦੇ ਸੰਬੰਧ ਚ?
ਇਹ ਸਬੰਧ ਬਾਬਾ ਕਰੀਰ ਸ਼ਾਹ ਦੇ ਸੰਬੰਧ ਵਿੱਚ ਮਨਾਇਆ ਜਾ ਰਿਹਾ ਪਿੰਡ ਮਾੜੀ ਉਦੋਕੇ। ਠੀਕ ਹੈ ਜੀ। ਇੱਥੇ ਪਹੁੰਚ ਰਹੇ ਕਲਾਕਾਰ ਆਉਂਦੇ ਨੇ, ਕਵਾਲ ਲਾਈਦੇ ਨੇ ਤੇ ਇਸ ਕਰਕੇ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਮੇਲਾ ਮਨਾਇਆ ਜਾਂਦਾ ਹੈ।
ਹਰ ਸਾਲ ਮਨਾਇਆ ਜਾਂਦਾ?
ਹਰ ਸਾਲ ਦੀ ਤਰ੍ਹਾਂ, ਹਾਂ ਜੀ, ਮੇਲਾ ਮਨਾਇਆ ਜਾਂਦਾ ਹੈ।
ਇਸ ਵਾਰੀ ਕਿਹੜੇ ਜਿਹੜੇ ਪ੍ਰਸਿੱਧ ਕਲਾਕਾਰ ਆਏ ਇੱਥੇ?
ਇੱਥੇ ਕਵਾਲ ਲਾਈਦੇ ਨੇ ਜ਼ਿਆਦਾਤਰ ਤੇ ਕਵਾਲ ਹੀ ਆ ਆਪਣੇ ਮੈਂ ਗੁਰਵੇਲ ਬਾਸਰ ਕੇ ਲਾਇਆ ਸੀ ਆਪਾਂ ਤੇ ਪਿੰਡ ਦੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਆਪਾਂ।